ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡਾ ਵਿਸ਼ਾ ਹੈ, ਬੱਚਿਆਂ ਨੂੰ ਕਿਵੇਂ ਡੀਲ ਕਰੀਏ। ਸਾਇੰਸ ਨੇ ਇਹ ਸਿੱਧ ਕਰ ਦਿੱਤਾ ਹੈ ਕਿ ਬੱਚੇ ਤੇ ਸਿਆਣੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਜਿੱਥੇ ਪੁਰਾਣੇ ਸਮੇਂ ਵਿੱਚ ਇਹ ਕਿਹਾ ਜਾਂਦਾ ਸੀ ਕਿ ਬੱਚੇ ਤੇ ਸਿਆਣੇ ਨੂੰ ਸਮਝਣਾ ਇੱਕ ਹੀ ਗੱਲ ਹੈ, ਉੱਥੇ ਨਵੀਆਂ ਖੋਜਾਂ ਨੇ ਇਹ ਸਿੱਧ ਕੀਤਾ ਹੈ ਕਿ ਬੱਚੇ ਨੂੰ ਸਮਝਣਾ ਇੱਕ ਮਨੁੱਖ ਨੂੰ ਸਮਝਣ ਨਾਲੋਂ ਬਹੁਤ ਹੀ ਅਲੱਗ ਹੈ। ਜਿੱਥੇ ਬੱਚਾ ਨਾਜ਼ੁਕ, ਕਮਜ਼ੋਰ, ਕੋਮਲ ਤੇ ਆਜ਼ਾਦ ਰੁਚੀਆਂ ਦਾ ਮਾਲਕ ਹੁੰਦਾ ਹੈ, ਉੱਥੇ ਮਨੁੱਖ ਬਹੁਤ ਹੀ ਉਲਟ ਤਗੜਾ, ਸਖਤ ਤੇ ਸਮਾਜਿਕ ਆਲੇ-ਦੁਆਲੇ ਵਿੱਚ ਬੱਝਾ ਹੁੰਦਾ ਹੈ। ਇੱਕ ਸਿੱਧੀ ਜਿਹੀ ਗੱਲ ਹੈ ਕਿ ਤੁਸੀਂ ਇੱਕ ਵੀਹ ਸਾਲਾਂ ਦੇ ਨੌਜਵਾਨ ਨੂੰ ਜਿੰਨੀ ਰੋਟੀ ਦੇ ਸਕਦੇ ਹੋ, ਉਹ ਇੱਕ ਸਾਲ ਦੇ ਬੱਚੇ ਨੂੰ ਖਵਾ ਸਕਦੇ ਹੋ? ਜਾਂ ਜਿੰਨੀ ਦਵਾਈ ਡਾਕਟਰ ਇੱਕ ਨੌਜਵਾਨ ਨੂੰ ਦਿੰਦਾ ਹੈ, ਓਨੀ ਹੀ ਉਹ ਇੱਕ ਸਾਲ ਦੇ ਬੱਚੇ ਨੂੰ ਦੇ ਸਕਦਾ ਹੈ? ਜਾਂ ਇੱਕ ਅਧਿਆਪਕ ਜਿਹੜਾ ਕਿ ਦਸਵੀਂ ਜਮਾਤ ਦੇ ਮੁੰਡਿਆਂ ਨੂੰ ਜੋ ਕੁਝ ਵੀ ਪੜ੍ਹਾਉਂਦਾ ਹੈ, ਕੀ ਉਸੇ ਹੀ ਤਰ੍ਹਾਂ ਉਹ ਪਹਿਲੀ ਜਮਾਤ ਦੇ ਮੁੰਡੇ ਨੂੰ ਵੀ ਪੜ੍ਹਾ ਸਕਦਾ ਹੈ? ਨਹੀਂ, ਬਿਲਕੁਲ ਨਹੀਂ। ਬੱਚੇ ਨੂੰ ਰੋਟੀ, ਦਵਾਈ ਤੇ ਪੜ੍ਹਾਈ ਇੱਕ ਆਮ ਤੇ ਸਿਆਣੇ ਨੌਜਵਾਨ ਨਾਲੋਂ ਬਿਲਕੁਲ ਅਲੱਗ ਢੰਗ ਨਾਲ ਦਿੱਤੀ ਜਾਂਦੀ ਹੈ। ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਬੱਚੇ ਦੀਆਂ ਔਕੜਾਂ ਤੇ ਲੋੜਾਂ ਨੌਜਵਾਨ ਨਾਲੋਂ ਵੱਖਰੀਆਂ ਹਨ। ਇਸ ਇਸ ਕਰਕੇ ਸਾਨੂੰ ਘਰ ਵਿੱਚ ਬੱਚਿਆਂ ਨੂੰ ਵੀ ਬੱਚਿਆਂ ਵਾਂਗ ਡੀਲ ਕਰਨਾ ਚਾਹੀਦਾ ਹੈ ਤੇ ਸਿਆਣਿਆਂ ਵਰਗੀ ਆਸ ਨਹੀਂ ਰੱਖਣੀ ਚਾਹੀਦੀ। ਬੱਚਾ ਇੱਕ ਫੁੱਲ ਹੀ ਨਹੀਂ, ਸਗੋਂ ਫੁੱਲ ਨਾਲੋਂ ਵੀ ਕੋਮਲ ਹੈ। ਮਾਪਿਆਂ ਦੀਆਂ ਅੱਖਾਂ ਦਾ ਤਾਰਾ ਤੇ ਮਨ ਦਾ ਸਰੂਰ ਹੈ। ਜਿਸ ਘਰ ਵਿੱਚ ਬੱਚੇ ਦੇ ਖੇਡਣ, ਲੜਨ ਤੇ ਚਹਿਕਣ ਦੀਆਂ ਆਵਾਜ਼ਾਂ ਨਹੀਂ ਆਉਂਦੀਆਂ, ਉੱਥੇ ਸੁੰਨ ਉਦਾਸੀ ਦਾ ਪਸਾਰਾ ਹੁੰਦਾ ਹੈ। ਉਂਝ ਤਾਂ ਪਤੀ-ਪਤਨੀ ਆਪਣੇ ਕੰਮਾਂ-ਕਾਰਾਂ ਵਿੱਚ ਰੁੱਝੇ ਰਹਿੰਦੇ ਹਨ, ਇੱਕ ਬੱਚੇ ਹੀ ਹਨ ਜੋ ਉਹਨਾਂ ਵਿੱਚ ਪਿਆਰ ਵਧਾਉਣ ਦਾ ਕੰਮ ਕਰਦੇ ਹਨ। ਬੱਚਿਆਂ ਨੂੰ ਅਸੀਂ ਕੌਮ ਦਾ ਥੰਮ੍ਹ ਤੇ ਆਉਣ ਵਾਲੇ ਸਮੇਂ ਦਾ ਮਹਾਨ ਨੇਤਾ ਕਹਿੰਦੇ ਹਾਂ। ਇਸੇ ਦੇ ਸਹਾਰੇ ਹੀ ਅਸੀਂ ਸਮਝਦੇ ਹਾਂ ਕਿ ਦੇਸ਼ ਤਰੱਕੀ ਕਰੇਗਾ। ਇਸੇ ਕਰਕੇ ਸਾਨੂੰ ਬੱਚਿਆਂ ਨੂੰ ਸਹੀ ਸਿੱਖਿਆ ਦੇਣੀ ਚਾਹੀਦੀ ਹੈ ਤਾਂ ਜੋ ਸਿਹਤਮੰਦ ਸਮਾਜ ਸਿਰਜਿਆ ਜਾ ਸਕੇ। ਧੰਨਵਾਦ।